ਜੀ, ਸਤਿ ਸ੍ਰੀ ਅਕਾਲ। ਤੁਸੀਂ YouTube channel ਅਤੇ Facebook page Only Truth News zero two eight Sach di Awaz। ਸੋ ਅੱਜ ਬਹੁਤ ਹੀ ਸੁਭਾਗਾ ਸਮਾਂ ਹੈ। ਅੱਜ ਅਸੀਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮਹਿਲਾਂ ਚੌਕ ਦੇ ਵਿਹੜੇ ਵਿੱਚ ਖੜੇ ਹਾਂ। ਤੁਸੀਂ ਦੇਖ ਰਹੇ ਹੋ, ਸਾਡੇ ਨਾਲ ਸਾਡੇ ਭੈਣ ਭਾਈ ਖੜੇ ਨੇ। ਸੋ ਅੱਜ ਹੋਇਆ ਕਿ ਜਿੱਦਾਂ ਕਹਿੰਦੇ ਨੇ ਵੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰ ਨਜ਼ਰ ਕਰੇ, ਇਹਦੇ ਨਾਲ ਹੀ ਇੱਕ ਹੋਰ ਜੁੜ ਜਾਂਦਾ ਹੈ, ਬੇਫਿਕ ਮਾਫ ਕਰਨਾ ਵੀ ਬੇਕਦਰੇ ਨੇ ਜਿਹੜੇ ਬਹਿ ਕੇ ਸਿਕਵਾ ਕਰਨ ਮੁਕੱਦਰਾਂ ਦਾ, ਪਰ ਉੱਗਣ ਵਾਲੇ ਉੱਗ ਲੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਜਿਹਨੇ ਉੱਗਣਾ ਉਹ ਪੱਥਰਾਂ ਦੇ ਵਿੱਚੋਂ ਵੀ ਉੱਗ ਜਾਂਦਾ ਹੈ। ਸੋ ਸਾਡੇ ਨਾਲ ਇੱਕ ਬੱਚੀ ਹੈ, ਇਹਦਾ ਨਾਮ ਹੈ ਦਮਨਪ੍ਰੀਤ ਕੌਰ। ਅਸਲ ਦੇ ਵਿੱਚ ਹੋਇਆ ਕਿ ਇਹਨਾਂ ਨੇ ਜੋ ਨਵੋਦਿਆ ਵਿਦਿਆਲਿਆ ਦਾ ਪੇਪਰ ਉਹ ਕਰੈਕ ਕੀਤਾ ਹੈ, ਸੋ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ। ਤੇ ਸਾਡੇ ਨਾਲ ਜੋ ਪ੍ਰਾਇਮਰੀ ਸਕੂਲ ਆ, ਉਹਨਾਂ ਦੇ ਪ੍ਰਿੰਸੀਪਲ ਮੈਡਮ ਨੇ, ਪਹਿਲਾਂ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਮੈਡਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਦੱਸੋਗੇ ਜੀ?
ਹਾਂਜੀ, ਮੇਰਾ ਨਾਮ ਰਜਨੀ ਗੁਪਤਾ ਹੈ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਮਹਿਲਾਂ ਦੀ ਸੀਐਸਟੀ ਹਾਂ।
ਬਹੁਤ ਬਹੁਤ ਧੰਨਵਾਦ ਜੀ। ਸੋ ਜਿਵੇਂ ਤੁਹਾਡੇ ਮਤਲਬ ਬੇਟੀ ਨੇ ਇਹ ਟੈਸਟ ਕਰੈਕ ਕੀਤਾ, ਅੱਜ ਬੜਾ ਮਤਲਬ ਵਧੀਆ ਦਿਨ ਹੈ, ਤੁਸੀਂ ਇਸ ਨੂੰ ਬੜੇ ਸਾਧਨਾਂ ਦੇ ਨਾਲ, ਖੁਸ਼ੀਆਂ ਨਾਲ ਵਿਦਾ ਕਰ ਰਹੇ ਹੋ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਸਾਨੂੰ ਤਾਂ ਜੀ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਪਿੰਡ ਦੀ ਕੁੜੀ ਨੇ, ਸਾਡੇ ਸਕੂਲ ਦੀ ਕੁੜੀ ਨੇ ਇੰਨਾ ਅੱਗੇ ਤੱਕ ਜਾ ਕੇ ਇਸ ਨਵੋਦਿਆ ਦੇ ਪ- ਪੇਪਰ ਨੂੰ ਪਾਸ ਕੀਤਾ ਹੈ ਤੇ ਇੰਨੀ ਅੱਗੇ ਵੱਧ ਰਹੀ ਹੈ। ਸਾਡੇ ਲਈ ਬੜੇ ਮਾਣ ਦੀ ਗੱਲ ਹੈ ਜੀ। ਹੁਣ ਮੈਂ ਇੱਥੇ ਇਹ ਵੀ ਗੱਲ ਕਹਿਣਾ ਚਾਹੁੰਦੀ ਹਾਂ ਜੀ, ਦੇਖੋ ਬੱਚੇ ਤੁਸੀਂ ਪ੍ਰਾਈਵੇਟ ਸਕੂਲਾਂ 'ਚ ਵੀ ਜਾ ਰਹੇ ਨੇ, ਪਰ ਸਰਕਾਰੀ ਸਕੂਲਾਂ 'ਚ ਅੱਜਕੱਲ ਇੰਨੀਆਂ ਸਹੂਲਤਾਂ ਹੋ ਗਈਆਂ, ਹਰ ਬੱਚੇ ਲਈ ਇੰਨੀਆਂ ਓਪਰਚੁਨਿਟੀਜ਼ ਹੋ ਗਈਆਂ ਕਿ ਹਰ ਬੱਚਾ ਅੱਗੇ ਪੜ੍ਹ ਪੜ੍ਹ ਸਕਦਾ ਹੈ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਸਾਰੇ ਬੱਚੇ ਜ਼ਰੂਰ ਸਰਕਾਰੀ ਸਕੂਲਾਂ ਦੀ ਇਹਨਾਂ ਸਹੂਲਤਾਂ ਦਾ ਲਾਭ ਲਓ ਜੋ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ।
ਬਹੁਤ ਬਹੁਤ ਧੰਨਵਾਦ ਮੈਡਮ ਜੀ। ਆਪਣਾ ਕੀ ਨਾਮ ਮੈਡਮ ਜੀ?
ਸੰਤੋਸ਼ ਰਾਣੀ।
ਸੰਤੋਸ਼ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਮੈਂ ਇੱਥੇ ਇੱਕ ਗੱਲ ਕਹਿਣੀ ਚਾਹਾਂਗਾ। ਦੇਖੋ, ਮਾਂ-ਬਾਪ ਹੁੰਦੇ ਆ, ਬੱਚੇ ਨੂੰ ਰੋਟੀ ਟੁੱਕ ਦੇ ਕੇ, ਟਿਫਨ ਦੇ ਕੇ ਤੋਰ ਦਿੰਦੇ ਆ। ਜ਼ਿਆਦਾ ਸਮਾਂ ਬੱਚੇ ਟੀਚਰਾਂ ਕੋਲੇ ਗੁਜ਼ਾਰਦੇ ਨੇ। ਰਾਤ ਸ਼ਾਮ ਨੂੰ ਜਾਂਦੇ ਆ, ਰਾਤ ਨੂੰ ਸੌਂ ਜਾਂਦੇ ਆ, ਸਵੇਰੇ ਉੱਠ ਕੇ ਫਿਰ ਟੀਚਰਾਂ ਕੋਲੇ ਚਲੇ ਜਾਂਦੇ ਆ। ਯਾਨੀ ਬੱਚਿਆਂ ਦਾ ਜ਼ਿਆਦਾ ਜਿਹੜਾ ਵਾਸਤਾ ਲਾ ਲਓ ਜਾਂ ਜ਼ਿਆਦਾ ਲਗਾਅ ਟੀਚਰਾਂ ਨਾਲ ਹੁੰਦਾ। ਆਪਾਂ ਮੈਡਮ ਸੰਤੋਸ਼ ਨਾਲ ਵੀ ਗੱਲ ਕਰਾਂਗੇ, ਇਹਨਾਂ ਨੂੰ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ?
ਐਕਚੁਅਲੀ ਮੈਂ ਤਾਂ ਦੇਖੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਤਾਂ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਮੈਂ ਇਹਦੀ ਕਲਾਸ ਇੰਚਾਰਜ ਹਾਂ ਔਰ ਇੱਕ ਕਲਾ- ਜਦੋਂ ਮਾਲੀ ਆਪਣੇ ਬੂਟੇ ਨੂੰ ਪਾਣੀ ਦੇ ਕੇ, ਸਿੰਜ ਕੇ ਵੱਡਾ ਕਰਦਾ ਹੈ, ਜਦੋਂ ਫਲ ਦਿੰਦਾ ਹੈ, ਉਹ ਅਸਲੀ ਉਹਦੀ ਅਹ, ਸਫਲਤਾ ਉਹ ਮੰਨੀ ਜਾਂਦੀ ਹੈ। ਤਾਂ ਅੱਜ ਜੇ ਬੱਚਾ ਇਸ ਮੁਕਾਮ ਤੇ ਪਹੁੰਚਿਆ ਤਾਂ ਮੇਰੇ ਲਈ ਤਾਂ ਹੱਦੋਂ ਪਰੇ ਖੁਸ਼ੀ ਦੀ ਗੱਲ ਹੈ ਵੀ ਮੈਨੂੰ ਆਪਦੇ ਆਪ ਨੂੰ ਲੱਗਦਾ ਵੀ ਇਹਨੇ ਨਹੀਂ ਕਰੈਕ ਕੀਤਾ, ਪਤਾ ਨਹੀਂ ਮੈਂ ਹੀ ਕੀਤਾ ਹੈ।
ਠੀਕ ਹੈ। ਤੇ ਮੈਨੂੰ ਤਾਂ ਦੇਖੋ ਇੱਥੋਂ ਤੱਕ ਹੈ ਕਿ ਇਹ ਬੱਚਾ ਜਿਹੜਾ ਕਿ ਜ਼ਿੰਦਗੀ ਦੇ ਆਪਣੇ ਸਾਰੇ ਆਸੋਂ ਆਸਾਂ ਉਮੀਦਾਂ ਤੋਂ ਖਤਮ ਹੋ ਗਿਆ ਸੀ, ਸ਼ਾਇਦ ਤੁਹਾਨੂੰ ਯਾਦ ਹੋਵੇਗਾ ਕਿ ਮਹਿਲਾਂ ਦੇ ਵਿੱਚ ਇੱਕ ਬਹੁਤ ਹੀ ਬੁਰਾ ਐਕਸੀਡੈਂਟ ਹੋਇਆ ਸੀ ਭਿਆਨਕ, ਤਾਂ ਉਹਦੇ ਵਿੱਚ ਇੱਕ ਬੱਚਾ ਐਕਸਪਾਇਰ ਹੋ ਗਿਆ ਸੀ ਸਾਡੇ ਸੀਨੀਅਰ ਸੈਕੰਡਰੀ ਸਕੂਲ ਦਾ, ਤੇ ਇਹ ਉਹ ਬੱਚਾ ਸੀ ਜਿਹਨੇ ਮੌਤ ਨਾਲ ਬਹੁਤ ਹੀ ਜੱਦੋ ਜਹਿਦ ਕਰਕੇ, ਸੰਘਰਸ਼ ਕਰਕੇ ਜ਼ਿੰਦਗੀ ਇਹਦੀ ਬਚੀ ਹੈ। ਤੇ ਅੱਜ ਇਹ ਬੱਚਾ ਇਸ ਮੁਕਾਮ ਤੇ ਜਾ ਰਿਹਾ, ਤਾਂ ਇਸ ਤੋਂ ਵੱਧ ਕੇ ਹੋਰ ਖੁਸ਼ੀ ਕੀ ਹੋ ਸਕਦੀ ਹੈ ਸਾਡੇ ਲਈ? ਇਹਨਾਂ ਦੇ ਪੇਰੈਂਟਸ ਲਈ ਅਸੀਂ ਤਾਂ ਬਹੁਤ ਹੀ ਧੰਨਵਾਦੀ ਹਾਂ। ਸਾਡੇ ਸਰਕਾਰੀ ਸਰਕਾਰੀ ਸਕੂਲ ਦਾ ਬੱਚਾ ਇਹ, ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਿਆ, ਤੇ ਸਾਡੇ ਲਈ ਤਾਂ ਬਹੁਤ ਹੀ ਮਾਣ ਦੀ ਗੱਲ ਹੈ ਇਹਦੇ ਵਿੱਚ ਹੈ। ਤੇ ਇੱਕ ਮੈਂ ਉਦਾਹਰਨ ਦੇ ਤੌਰ ਤੇ ਕਹਿਣਾ ਚਾਹਾਂਗੀ ਵੀ ਜਿਵੇਂ ਕਹਿੰਦੇ ਵੀ ਇੱਕ ਮਿਸ ਸਿਨਹਾ ਸੀ ਕੋਈ ਕੁੜੀ, ਟ੍ਰੇਨ ਤੇ ਕਹਿੰਦੇ ਸਫ਼ਰ ਕਰ ਰਹੀ ਸੀ, ਤੇ ਕੁਝ ਜਿਹੜੇ ਲੁਟੇਰੇ ਸੀ ਉਹਨਾਂ ਨੇ ਨਾ ਸਨੈਚ ਕੀਤੀ ਉਹਦੀ ਚੇਨ ਗੋਲਡ ਦੀ, ਤੇ ਉਹ ਜਦੋਂ ਸਨੈਚ ਕੀਤੀ ਤਾਂ ਦੇਖੋ ਬਹੁਤ ਹੀ ਉਹ ਹਿੰਮਤੀ ਕੁੜੀ ਸੀ, ਉਹਨੇ ਕੀ ਕੀਤਾ, ਉਹਨਾਂ ਦੇ ਨਾਲ ਪੂਰਾ ਮੁਕਾਬਲਾ ਕੀਤਾ ਤੇ ਉਹ ਨੀਚੇ ਡਿੱਗ ਪਈ, ਉਹਦੀ ਇੱਕ ਲੱਤ ਕੱਟੀ ਗਈ, ਤੇ ਉਹ ਲੇਟਰ ਔਨ ਬਾਅਦ ਦੇ ਵਿੱਚ ਕੀ ਆ, ਉਹ ਐਵਰੈਸਟ ਦੇ ਉੱਪਰ ਵੀ ਚੜ ਗਈ ਇੱਕ ਲੱਤ ਦੇ ਨਾਲ।
ਹਾਂਜੀ ਹਾਂਜੀ
ਦੋ ਲੱਤਾਂ ਦੇ ਨਾਲ ਚੜ੍ਹਨਾ ਲੋਕਾਂ ਨੂੰ ਔਖਾ ਲੱਗਦਾ ਹੈ। ਉਹ ਉਹਦਾ ਜਿਹੜਾ ਉਹਦਾ ਅੰਦਰੋਂ ਉਹਦਾ ਜ਼ਮੀਰ ਸੀ, ਉਹਦਾ ਜਿਹੜਾ ਹੌਸਲਾ ਸੀ, ਉਹਨੇ ਉਹਨੂੰ ਉੱਥੇ ਤੱਕ ਪਹੁੰਚਾ ਦਿੱਤਾ। ਤਾਂ ਜਿਹੜੀ ਇੰਸੀਡੈਂਟ ਇਸ ਬੱਚੇ ਨਾਲ ਵਾਪਰੀ ਹੋਈ ਸੀ, ਤਾਂ ਉਹਦੇ ਕੰਪੈਰੀਟਿਵ ਜੇ ਮੈਂ ਸੋਚਾਂ ਤਾਂ ਸਾਡਾ ਬੱਚਾ ਉਹਦੇ ਨਾਲੋਂ ਕਿਸੇ ਵੀ ਮਾਇਨੇ 'ਚ ਘੱਟ ਨਹੀਂ। ਪਰਮਾਤਮਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਾਡੇ, ਮੈਂ ਤਾਂ ਇਹੀ ਉਮੀਦ ਕਰਦੀ ਹਾਂ, ਇਹੀ ਆਸਾਂ ਕਰਦੀ ਹਾਂ ਇਹਦੇ ਕੋਲੋਂ, ਪਰਮਾਤਮਾ ਕਰੇ ਜਿਵੇਂ ਇਹਦੀ ਜ਼ਿੰਦਗੀ ਦੇ ਵਿੱਚ ਹੱਥ ਰੱਖ ਕੇ ਇਹਨੂੰ ਬਚਾਇਆ ਪਰਮਾਤਮਾ ਨੇ, ਇਹਦੀ ਮਿਹਨਤ ਸਦਕਾ ਇਹ ਦੇਖੋ ਕਰੈਕ ਕਰਕੇ ਚੱਲੀ ਹੈ, ਆਪਣੇ ਟਾਰਗੇਟ ਅਚੀਵ ਕਰਨ ਚੱਲੀ ਹੈ ਜ਼ਿੰਦਗੀ ਦੇ।
ਸਾਡੇ ਲਈ ਤਾਂ ਮਾਊਂਟ ਐਵਰੈਸਟ ਚੜ੍ਹਨ ਬਰਾਬਰ ਹੀ ਹੈ ਜੀ।
ਜੇ ਜ਼ਿੰਦਗੀ ਦੀ ਹਰ ਮੈਦਾਨ ਦੇ ਵਿੱਚ ਫਤਿਹ ਹਾਸਲ ਹੋਵੇ ਇਹਨੂੰ, ਤੇ ਅਸੀਂ ਇਹਦੇ ਲਈ ਤਹਿ ਦਿਲੋਂ ਹੀ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦੇ ਵੀ ਸਾਡਾ ਬੱਚਾ ਉੱਨਤੀਆਂ ਤਰੱਕੀਆਂ ਕਰੇ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਬਾਈ ਜਗਤਾਰ, ਵੈਸੇ ਇਹਨਾਂ ਦਾ ਨਾਮ ਜਗਤਾਰ ਹੈ, ਤੁਹਾਨੂੰ ਦੱਸਦਾ, ਹੋ ਸਕਦਾ ਆਪਣੇ ਪਿੰਡ ਦੇ ਇਹਨਾਂ ਦਾ ਜਗਤਾਰ ਨਾਂ ਜਾਣਦੇ ਹੋਣ, ਇਹਦਾ ਅਸਲੀ ਨਾਂ ਜਗਤਾਰ ਹੈ, ਵੈਸੇ ਅਸੀਂ ਸਾਰੇ ਪ੍ਰੇਮ ਨਾਲ ਪਿਆਰ ਨਾਲ ਇਹਨੂੰ ਕੀ ਕਹਿੰਦੇ ਆ, ਵਿੱਕੀ। ਸੋ ਇਹ ਆਪਣੇ ਇਹਨਾਂ ਦੀ ਬੇਟੀ ਹੈ ਤੇ ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਦੇਖੋ ਕਿ ਗਰੀਬ ਪਰਿਵਾਰ ਹੈ, ਵੱਡੀ ਹਿੰਮਤ ਦੇ ਨਾਲ ਬੱਚੇ ਨੂੰ ਇੱਥੇ ਤੱਕ ਪਹੁੰਚਾਇਆ। ਮੌਕੇ ਦੀਆਂ ਸਰਕਾਰਾਂ, ਮੌਕੇ ਦੀਆਂ ਪੰਚਾਇਤਾਂ, ਹੋਰ ਸਾਡੇ ਜੋ ਦਾਨੀ ਸੱਜਣ ਸੀ, ਉਹਨਾਂ ਦੇ ਮਦਦ ਦੇ ਨਾਲ ਅੱਜ ਬੱਚਾ ਸਾਡਾ ਠੀਕ ਠਾਕ ਹੈ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਪਰ ਆਪਾਂ ਬਾਈ ਵਿੱਕੀ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ੍ਰੀ ਅਕਾਲ।
ਅਕਾਲ ਜੀ।
ਅੱਛਾ, ਤੁਸੀਂ ਕੁਝ ਕਹਿਣਾ ਚਾਹੋਗੇ ਜੀ ਅੱਜ ਜੋ ਖੁਸ਼ੀ ਦੇ ਮੌਕੇ ਤੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਤੋਂ ਪਹਿਲਾਂ ਆਪਣੇ ਸਕੂਲ ਦੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਇਸ ਨੂੰ ਚੰਗੀ ਸਿੱਖਿਆ ਦੇ ਕੇ ਅੱਜ ਇਹ ਇਸ ਮੁਕਾਮ ਤੱਕ ਪਹੁੰਚਿਆ। ਪਰ ਜਦੋਂ ਇਸ ਦੇ ਸੱਟ ਲੱਗੀ ਸੀ, ਇਹਨਾਂ ਨੇ, ਸਟਾਫ ਨੇ ਬਹੁਤ ਬਹੁਤ ਸਾਡਾ ਮਦਦ ਕੀਤੀ ਜੀ, ਅਤੇ ਪਿੰਡ ਦੀ ਪੰਚਾਇਤ, ਬਾਈ ਰਵਿੰਦਰ ਸਿੰਘ ਮਾਨ ਸਾਬਕਾ ਸਰਪੰਚ ਜਸਵੀਰ ਸਿੰਘ ਜੱਸੀ, ਬੇਅੰਤ ਸਿੰਘ ਜੇਜੀ, ਕਾਕਾ ਸਿਵੀਆ ਜੀ ਅਤੇ ਜਸਵੀਰ ਜੇਜੀ ਜੀ ਨੇ ਸਾਡੀ ਬਹੁਤ ਤਹਿ ਦਿਲੋਂ ਮਦਦ ਕੀਤੀ, ਬਹੁਤ ਜ਼ੋਰ ਲਾ ਕੇ ਇਸ ਬੱਚੇ ਨੂੰ ਬਚਾਇਆ ਜੀ। ਅਸੀਂ ਆ- ਸਾਰੇ ਹੀ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ ਅਤੇ ਸਕੂਲ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਧੰਨਵਾਦ।
ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਇੱਕ ਆਪਾਂ ਪੰਜਾਬੀ ਚ ਕਹਿੰਦੇ ਉਹਨਾਂ ਨੂੰ ਵੀ ਵਿਆਜ ਨਾਲੋਂ ਕੀ ਪਿਆਰਾ, ਤੇ ਫਿਰ ਵਿਆਜ ਨਾਲ ਮੂਲ ਪਿਆਰਾ। ਬੇਟੀ ਦੇ ਦਾਦਾ ਜੀ ਨਾਲ ਵੀ ਗੱਲ ਕਰਨੀ ਤਾਂ ਬਣਦੀ ਹੈ ਨਾ। ਹਾਂ, ਮੂਲ ਨਾਲੋਂ ਵਿਆਜ ਪਿਆਰਾ। ਚਲੋ ਕਈ ਵਾਰੀ ਚਮੜੇ ਦੀ ਜ਼ੁਬਾਨ ਹੈ, ਇੱਧਰ ਉੱਧਰ ਹੋ ਜਾਂਦੀ ਹੈ, ਮਾਫ ਕਰਨਾ। ਸੋ ਸਾਡੇ ਨਾਲ ਬੇਟੀ ਦਮਨਪ੍ਰੀਤ ਕੌਰ ਦੇ ਦਾਦਾ ਜੀ ਨੇ, ਸਤਿਕਾਰਯੋਗ ਸ੍ਰੀ ਬਲਦੇਵ ਸਿੰਘ ਜੀ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਕੁਝ ਕਹਿਣਾ ਚਾਹੋਗੇ ਇਸ ਖੁਸ਼ੀ ਦੇ ਮੌਕੇ ਤੇ ਜੀ?
ਹਾਂ ਜੀ, ਬਹੁਤ ਖੁਸ਼ੀ ਹੈ ਸਾਨੂੰ। ਇਹ ਬੱਚੀ ਖੜੀ ਹੈ, ਇਹਨੇ ਜਿਹੜਾ ਵੀ ਕੁਝ ਕਰਕੇ ਦਿਖਾਇਆ ਹੈ, ਸਾਨੂੰ ਤਾਂ ਉਦੋਂ ਆਸ ਹੀ ਨਹੀਂ ਸੀ ਜਦ ਇਹ ਐਕਸੀਡੈਂਟ 'ਚ ਪਈ ਰਹੀ ਸੀ ਹਸਪਤਾਲ ਦੇ। ਅੱਜ ਇਹ ਠੀਕ ਹੋ ਕੇ ਆ ਜਿਹੜਾ ਕੁਝ ਕੀਤਾ, ਇਹਨੂੰ ਬਹੁਤ ਵਧੀਆ ਲੱਗ ਰਿਹਾ ਹੈ।
ਤੇ ਸਰਪੰਚ ਸਾਹਿਬ ਨੂੰ ਕੁਝ ਕਹਿਣਾ ਚਾਹੋਗੇ?
ਬਹੁਤ ਧੰਨਵਾਦ ਜੀ ਸਰਪੰਚ ਸਾਹਿਬ ਦਾ, ਹੈਂ, ਸਕੂਲ ਵਾਲਿਆਂ ਦਾ ਵੀ, ਸਾਰਿਆਂ ਦਾ, ਜਿਨ੍ਹਾਂ ਨੇ ਇਹਨਾਂ ਨੂੰ ਇਹ ਸਿੱਖਿਆ ਦੇ ਕੇ ਇਸ ਜਗ੍ਹਾ ਤੇ ਭੇਜਿਆ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਆਪਣੇ ਪਤਵੰਤੇ ਸੱਜਣ ਜੋ ਆਏ ਨੇ। ਇੱਕ ਗੱਲ ਹੋਰ ਇਹਦੇ ਵਿੱਚ ਮੈਂ ਐਡ ਕਰਾਂਗਾ, ਜੋ ਆਪਣੇ ਬੇਟੀ ਹੈ, ਇਹਨਾਂ ਦੇ ਦਾਦੀ ਜੀ ਨੇ, ਦੇਖੋ ਕਈ ਵਾਰੀ ਹੋ ਜਾਂਦਾ ਹੈ ਕੋਈ ਕੁਦਰਤ ਦਾ ਮੰਨ ਲਓ ਐਦਾਂ ਦਾ ਗੇੜ ਹੋ ਜਾਂਦਾ, ਉਹਨਾਂ ਨੂੰ ਅੱਖਾਂ ਤੋਂ ਦਿਸਦਾ ਨਹੀਂ, ਪਰ ਫਿਰ ਵੀ ਉਹ ਅੱਜ ਇਸ ਸੈਸ਼ਨ ਦੇ ਵਿੱਚ ਉਹਨਾਂ ਨੇ ਆਪਣੀ ਹਾਜ਼ਰੀ ਲਗਵਾਈ ਹੈ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੰਤ ਦੇ ਵਿੱਚ ਸਾਡੇ ਚੈਨਲ ਵੱਲੋਂ ਇਸ ਬੇਟੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਮਾਫ ਕਰਨਾ, ਬੇਟੀ ਨਾਲ ਗੱਲਬਾਤ ਕਰਨੀ ਰਹਿ ਗਈ ਸੀ। ਹਾਂ ਵੀ ਦਮਨਪ੍ਰੀਤ, ਠੀਕ ਠਾਕ ਹੋ?
ਹਾਂਜੀ।
ਅੱਜ ਫਿਰ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ।
ਤੇ ਕੁਝ ਕਹਿਣਾ ਚਾਹੋਗੇ? ਛੱਡ ਦੋ ਇਹ।
ਇਹ ਮੇਰੇ ਸਾਰੇ ਅਧਿਆਪਕਾਂ ਤੇ ਮਾਤਾ ਪਿਤਾ ਦਾ ਮੈਂ ਦੇਣ ਨਹੀਂ ਦੇ ਸਕਦੀ।
Very good. ਦੇਖੋ ਕਿੰਨੇ ਸੰਸਕਾਰ ਨੇ ਬੱਚੇ ਦੇ ਵਿੱਚ। ਅੱਜ ਵੀ ਇਸ ਖੁਸ਼ੀ ਦੇ ਵਿੱਚ ਸਭ ਨੂੰ ਪਹਿਲਾਂ ਅਧਿਆਪਕ, ਅਧਿਆਪਕ ਪਹਿਲੇ ਦਰਜੇ ਤੇ, ਮਾਪਿਓ ਜਿਹੜੇ ਉਹ ਦੂਜੇ ਦਰਜੇ ਤੇ। ਸੋ ਤੁਸੀਂ ਸਾਡੇ ਨਾਲ ਬਣੇ ਰਹੇ। ਅੰਤ ਦੇ ਵਿੱਚ ਫੇਰ ਸਾਡੀ ਪੂਰੀ ਟੀਮ ਵੱਲੋਂ, ਕੈਮਰਾਮੈਨ ਵੱਲੋਂ, ਸਾਡੇ ਚੈਨਲ ਵੱਲੋਂ ਆਪਣੀ ਬੇਟੀ ਦਮਨਪ੍ਰੀਤ ਨੂੰ, ਇਹਨਾਂ ਦੇ ਪੂਰੇ ਪਰਿਵਾਰ ਨੂੰ ਤੇ ਸਕੂਲ ਦੇ ਸਟਾਫ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ। ਇਸ ਤਰ੍ਹਾਂ ਦੀਆਂ ਸ਼ੁਭ ਘੜੀਆਂ ਸਾਡੇ ਇਲਾਕੇ ਦੇ ਵਿੱਚ, ਸਾਡੇ ਪਿੰਡ ਦੇ ਵਿੱਚ, ਸਾਡੇ ਸਕੂਲ ਦੇ ਵਿੱਚ ਆਉਂਦੀਆਂ ਰਹਿਣ ਤੇ ਅਸੀਂ ਕਵਰ ਕਰਦੇ ਰਹੀਏ। ਇਸੇ ਆਸ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।